ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਵੇਰ ਦਾ ਗਾ। ਪੁੱਤ, ਮੇਰੀ ਚੁੰਨੀ ਰਹਿ ਗਈ ਹੈ ਨਾ, ਆਹ ਪਈ ਆ ਹਰੀ ਜਿਹੀ ਜਿਹੜੀ ਫੜਾਈ। ਸਵੇਰ ਦਾ ਟਾਈਮ ਆ, ਖੁਰਲੀ ਚ ਪਈ ਆ, ਬਾਹਰਲੇ ਪਾਸੇ ਦੀ ਚੱਕ ਲੈ, ਬਾਹਰਲੇ ਪਾਸੇ ਦੀ। ਸਵੇਰ ਦਾ ਟਾਈਮ ਆ, 7 ਵੱਜਣ ਵਾਲੇ ਨੇਗੇ। ਬਹੁਤ ਸਾਰੇ ਆਪਣੇ ਕੰਮ ਕਰ ਲਏ, ਬਹੁਤ ਸਾਰੇ ਰਹਿੰਦੇ ਨੇਗੇ। ਹੁਣ ਮੈਂ ਭਾਂਡੇ ਮਾਂਜਣ ਲੱਗ ਗਈ ਸੀਗੀ। ਆ ਚਾਹ ਪੱਤੀ ਜਿਹੀ ਸੀ, ਦੋ ਰੋਟੀਆਂ ਸੀਗੀਆਂ। ਉਹ ਮੱਝ ਸਰਦਾਰ ਜੀ ਕਹਿੰਦੇ ਇੱਕ ਡੰਗ ਹੀ ਚੋ ਲਿਆ ਕਰੋ। ਮੈਂ ਧਾਰ ਵਾਲੀ ਬਾਲਟੀ ਉਰੇ ਰੱਖ ਦਿੱਤੀ, ਮੈਂ ਫੇਰ ਮਾਂਜੂ। ਮੈਂ ਕਿਹਾ ਮੈਂ ਰੋਟੀਆਂ ਸੁੱਟ ਆਉਣੀਆਂ ਖੁਰਲੀ 'ਚ ਨੇ, ਬਾਲਟੀ ਚੱਕ ਲਿਆਉਣੀ ਆ। ਮੈਂ ਤੁਰੀ ਫਿਰਦੀ ਤੁਹਾਡੇ ਨਾਲ ਦੋ ਗੱਲਾਂ ਕਰ ਲੈਣੀਆਂ। ਗੇੜਾ ਲਾਇਆ ਈ ਮਸ਼ੀਨ 'ਚ? ਤੇ ਮੇਰੀ ਆਹ ਚੁੰਨੀ ਰਹਿ ਗਈ, ਸਿੱਟ ਕੇ ਆਵਾਂ। ਚੁੰਨੀਆਂ ਨਾ ਇੰਨੀਆਂ ਹੁੰਦੀਆਂ ਨੇ ਮੇਰੀਆਂ ਧੋਣ ਵਾਲੀਆਂ, ਮੁੜਕੇ ਦੇ ਨਾਲ, ਮੁੜਕੇ ਦੇ ਨਾਲ। ਪੈਂਦਾ ਕਿਤੇ, ਤਾਂ ਹੀ ਤਾਂ ਇੰਨੀ ਗਰਮੀ ਕਰ ਰੱਖੀ ਆ, ਅੱਗ ਲੱਗਦੀ ਆ ਜਾਂ ਵੱਡੀ ਅੱਗ ਲੱਗਦੀ ਆ ਗਰਮੀ ਦੀ। ਐਦੂੰ ਪਹਿਲਾਂ ਧਾਰਾਂ ਧੂਰਾਂ ਚੋਈਆਂ ਨੇਗੀਆਂ, ਹੋਰ ਕੰਮ ਕੀਤੇ ਨੇ, ਆਹ ਤਾਂ ਗੱਚ ਹੋ ਗਈ ਚੁੰਨੀ ਮੁੜਕੇ ਨਾਲ। ਹੁਣ ਇਹ ਸੁੱਟਦੇ ਆਂ ਆਪਾਂ ਮਸ਼ੀਨ ਦੇ ਵਿੱਚ। ਹੁਣ ਆਹ ਲੈ ਲਈ, ਇਹ ਬਸ 10 ਵਜੇ ਨੂੰ ਇਹ ਧੋ ਦੂੰਗੀ। ਕਿਉਂ ਜੇ ਚਿੱਪ ਚਿੱਪ ਜਿਹੀ ਹੋਈ ਜਾਵੇ ਨਾ, ਫੇਰ ਮੈਥੋਂ ਲੈਤੀ ਨਹੀਂ ਜਾਂਦੀ, ਰੱਖੀ ਨਹੀਂ ਜਾਂਦੀ ਚੁੰਨੀ। ਚਾਰ ਚਾਰ ਚੁੰਨੀਆਂ ਹੋ ਜਾਂਦੀਆਂ ਨੇ ਹੱਥਾਂ ਨੂੰ। ਲੋ ਜੀ, ਆਪਾਂ ਮਾਂਜਦੇ ਹੁਣ ਭਾਂਡੇ, ਇਕੱਠੇ ਕਰ ਲਏ ਨੇਗੇ। ਤੇ ਸੁਖਮਨ ਹੋਰੀਂ ਲਾ ਰਹੀਆਂ ਨੇ ਪੋਚੇ, ਝਾੜੂ। ਦਰਵਾਜ਼ਾ ਸੰਭਰੇ, ਬੀਬੀ ਬਣਾ ਰਹੀ ਹੈ ਰੋਟੀ। ਸਾਰੇ ਅੱਡੋ ਅੱਡ ਕੰਮ ਕਰ ਰਹੇ ਆਂਗੇ ਆਪਾਂ ਆਪਦਾ। ਤਾਂ ਉੱਪਰ ਝਾੜੂ ਹੋ ਗਿਆ, ਝਾੜੂ ਲਾਇਆ ਈ। ਤੇ ਨੀਚੇ ਬੀਬੀ ਨੇ ਲਾਤਾ ਕੁਛ, ਗੁਰਮਨ ਲਾ, ਸੁਖਮਨ ਹੋਰੀਂ ਕਰ ਦੇਣਗੀਆਂ, ਪੋਚੇ ਲਾ ਦੇਣਗੀਆਂ ਇਹ। ਉੱਪਰ ਮੈਂ ਲਾਇਆ ਈ ਤੇ ਗਈ ਸੀ ਉੱਪਰ। ਮੈਂ ਕਿਹਾ ਚਲੋ ਕਿੱਥੇ ਚੜ੍ਹਨਗੀਆਂ, ਹੇਠਾਂ ਕਰ ਲੈਣਗੀਆਂ, ਮੈਂ ਲਾਇਆ ਹੋਇਆ। ਤੇ ਮਸ਼ੀਨ 'ਚ ਬਸ ਇੱਕ ਗੇੜਾ ਆ ਗਿਆ ਕੱਪੜਿਆਂ ਨੂੰ, ਇੱਕ ਹੋਰ ਆ ਜਾਣ ਦੇ, ਭਾਂਡੇ ਮਾਂਜਦੇ ਮਾਂਜਦੇ ਆ ਜਾਊਗਾ ਗੇੜਾ। ਤੇ ਅੱਜ ਤਾਂ ਗਰਮੀ ਹੈ, ਤੌਬਾ ਤੌਬਾ, ਬੀਬੀ ਨੇ ਵੀ ਗੈਸ ਥੱਲੇ ਲਾ ਲਿਆ। ਹੋਰ ਗਰਮੀ ਬਾਹਲੀ ਹੈਗੀ, ਜਾਨ ਨਿਕਲਣ ਵਾਲੀ ਹੋਈ ਪਈ। ਅੱਜ ਤਾਂ ਜਮੀ ਪੱਤਾ ਨਹੀਂ ਝੂਲਦਾ ਕਿਤੇ, ਪਤਾ ਨਹੀਂ ਕਿਸੇ ਪਾਸੇ ਨਹੀਂ ਹਵਾ ਆਉਂਦੀ। ਹੋਰ ਗਰਮੀ ਬਾਹਲੀ ਆ। ਪੱਖੀ ਨਾਲ ਜੇ ਨੇੜੇ ਲਾਉਣੇ ਆ ਪੱਖੀ ਤਾਂ ਗੈਸ ਬੰਦ ਹੁੰਦਾਗਾ, ਹਵਾ ਛੱਤ ਵਾਲਾ ਪੱਖਾ ਲਾ ਲੈਣੇ ਤੇ ਅੰਦਰ ਮਾੜਾ ਮਾੜਾ ਸਾਹ ਆਈ ਜਾਂਦਾ। ਜੇ ਬਾਹਲੀ ਪੱਖੀ ਲਾਉਣੇ ਆ ਨਾ, ਫੇਰ ਉਹ ਨਹੀਂ ਹੁੰਦਾ। ਬਾਲਟੀ ਭਰ ਗਈ।
ਭਾਂਡਿਆਂ ਦਾ ਢੇਰ ਲੱਗਿਆ ਪਿਆ ਮਾਂਜਣ ਵਾਲਿਆਂ ਦਾ। ਫੱਟੀ ਭਾਂਡਿਆਂ ਵਾਲੀ ਆ ਕਿਤਨੀ ਆ ਗਈ ਇੱਥੇ ਫੱਟੀ, ਚੁੱਲ੍ਹੇ ਕੋਲੇ, ਹਾਰੇ ਕੋਲੇ। ਐਂ ਲੱਗਦਾ ਗਰਮੀ ਤਾਂ ਕੋਈ ਕੰਮ ਨਾ ਹੋਵੇ, ਨਾ ਖਾਈਏ। ਖਾਣ ਨੂੰ ਤਾਂ ਫਿਰ ਵੀ ਢਿੱਡ ਮੰਗਦਾ, ਗਰਮੀ 'ਚ ਕੰਮ ਕਰਨ ਨੂੰ ਬਿਲਕੁਲ ਨਹੀਂ ਮਨ ਕਰਦਾ ਹੈਗਾ। ਹਜੇ ਮੱਝਾਂ ਕੰਨੀ ਜਾਣਾ, ਸਾਰਾ ਕੰਮ ਇੱਧਰ ਨੂੰ ਝਾੜੂ ਝੂੜੂ ਅਸੀਂ ਲਾ ਦਿੱਤਾ ਹੈਗਾ। ਹੁਣ ਤਾਂ ਲੱਗਦਾ ਸਾਂਝ ਆਊਗਾ, ਪਰ ਆਉਂਦਾ ਨਹੀਂ। ਇੱਧਰ ਤਾਂ ਐਂ ਲੱਗਦਾ ਜਿਵੇਂ ਸੁਨਾਮ ਕੰਨੀ ਤਾਂ ਐਂ ਲੱਗਦਾ ਜਿਵੇਂ ਮੀਂਹ ਪਈ ਜਾਂਦਾ ਹੁੰਦਾ ਗਾ। ਹਾਏ ਹਾਂ, ਸੁਨਾਮ ਕੰਨੀ ਤਾਂ ਐਂ ਲੱਗਦਾ ਮੀਂਹ ਪੈਂਦਾ ਹੁੰਦਾ। ਲੋ ਜੀ, ਆਪਾਂ ਧੋ ਦਿੱਤੇ ਕੱਪੜੇ, ਮੌਸਮ ਹੋ ਗਿਆ ਖਰਾਬ। ਮੈਂ ਕਿਹਾ ਹਵਾ ਜੀ ਨਿਕਲ ਜੂ, ਸਾਰੇ ਕੰਮ ਛੱਡ ਕੇ ਕੱਪੜਿਆਂ ਦਾ ਪਾਣੀ ਕੱਢਿਆ, ਕਿਉਂਕਿ ਅੰਦਰ ਨਾ ਸਮੈਲ ਜਿਹੀ ਆਉਣ ਲੱਗ ਜਾਂਦੀ ਆ, ਹੋਰ ਹੀ ਹਨਾ ਗਿੱਲੇ ਸਿੱਲੇ ਜਿਹੇ ਕੱਪੜੇ ਹੋ ਜਾਣਗੇ। ਜੇ ਰੱਬ 2 ਘੰਟੇ ਕੱਪੜੇ ਸੁਕਾ ਦੇ ਵਧੀਆ, ਆਊਗਾ ਮੀਂਹ ਕਿਤੇ ਪਰਸੋਂ, ਜਿਹੜੀ ਇੰਨੀ ਗਰਮੀ ਕਰ ਰੱਖੀ, ਕਿਤੇ ਨਹੀਂ ਪੱਤਾ ਝੂਲਦਾ ਹਵਾ ਦਾ।
ਰੋਟੀ ਤਾਂ ਸੱਚੀ ਡਰ ਲੱਗਦਾ ਵੀ ਚਾਰ ਚਲਾਉਣੀ ਹੁੰਦੀ ਹੈ।
ਹੋਰ ਗਰਮੀ ਬਾਹਲੀ ਹੋ ਗਈ ਅੱਜ, ਬਹੁਤ ਗਰਮੀ ਹੋ ਗਈ। ਮੱਝਾਂ ਮੱਝਾਂ ਰਹਿ ਗਿਆ, ਹੋਰ ਤਾਂ ਸਾਰਾ ਨਿਬੜ ਗਿਆ ਹੁਣ ਸਾਡਾ। ਮੱਝਾਂ ਦਾ ਦੋ ਜਣੇ ਲੱਗ ਕੇ, ਅੱਜ ਸਰਦਾਰ ਜੀ ਘਰੇ ਨੇ, ਪਿੰਡ ਚ ਕਰਿਆ ਆਉਂਦੇ, ਘੰਟਾ ਇੱਕ ਲੱਗੂ। ਸੁਕਾਏ ਹੋਏ ਤਾਂ ਛੇਤੀ ਸੁੱਕ ਜਾਂਦੇ ਨੇ ਮੀਂਹ 'ਚ। ਅੱਜ ਜਰਾਬਾਂ ਰਹਿ ਗਈਆਂ ਥੋੜ੍ਹੀਆਂ ਕੱਲੀਆਂ ਸੁੱਕਣੀਆਂ ਪਾਉਣ ਵਾਲੀਆਂ। ਫਿਰ ਦੇਖੋ, ਫਿਰ ਮੱਝਾਂ ਸਾਂਭਦੀ।
ਲੋ ਜੀ, ਬੀਬੀ ਨੇ ਕੰਮ ਕਰਕੇ ਰੋਟੀ ਪਕਾ ਕੇ ਗੰਢੇ ਵੀ ਸਮਾਰ ਤੇ, ਮੇਰਾ ਹਜੇ ਕੰਮ ਨਹੀਂ ਲੋਟ ਆਇਆ। ਨੇ ਸਰਦਾਰ ਜੀ ਮੈਸਾਂ ਨਮਾ ਗਏ, ਉਹ ਨਹੀਂ ਪਤਾ ਨਹੀਂ ਫਿਰ ਉਹ ਕਰੀ ਜਾਂਦੇ ਆਗੇ ਉਹ ਨਹੀਂ ਹਨਾ। ਚਲੋ ਊਂ ਤਾਂ ਸਾਰਾ ਹੀ ਨਿਬੜੀ ਪਿਆ, ਬਸ ਕੱਲਾ ਫਰਸ਼ ਤੇ ਮੈਂ ਰਹਿ ਗਿਆ, ਬਾਥਰੂਮ ਸਾਫ਼ ਕਰਨ ਵਾਲੇ ਰਹਿ ਗਏ, ਇੱਕ ਮੱਝਾਂ ਵਾਲਾ ਫਰਸ਼ ਰਹਿ ਗਿਆ ਮਾਂਜਾ ਮਾਰਨ ਵਾਲਾ, ਹੋਰ ਤਾਂ ਤਕਰੀਬਨ ਆਪਣੇ ਸਾਰੇ ਕੰਮ ਹੋ ਗਏ ਨੇ। ਸੁਖਮਨ ਹੋਰੀਆਂ ਨਹਾ ਲਈਆਂ ਨੇ, ਕੱਪੜਾ ਲੀੜਾ ਧੋ ਲਿਆ ਗਾ, ਗੰਢੇ ਸਮਰ ਗਏ। ਸਾਡੇ ਤਾਂ ਦੇਖੋ ਇੰਨੇ ਗੰਢੇ ਖਰਾਬ ਨਿਕਲ ਜਾਂਦੇ ਨੇ ਜਿੱਦੇ ਸਮਾਰਦੇ ਆ। ਇਹ ਚ ਇੱਕ ਅੱਧਾ ਹੀ ਵਧੀਆ ਨਿਕਲੂ ਕਿ ਵਧੀਆ ਨਿਕਲਣਾ?
ਨਾ, ਨਾ, ਇਹ ਤਾਂ ਸਾਰੇ ਗਲੇ ਹੋਏ ਨੇ, ਕੋਈ ਵਧੀਆ ਨਿਕਲ।
ਆਹੀ ਗੰਢੇ ਰਹਿ ਗਏ। ਪਲ ਗਏ ਜਿੱਦੇ ਸਿੱਟਦੇ ਆ, ਬੱਠਲ ਭਰ ਕੇ ਸਿੱਟਦੇ ਆ, ਉਹਦੇ ਦੇਖ ਕਿੱਡਾ ਬੱਠਲ ਸਿੱਟਿਆ ਸੀਗਾ। ਇਹ ਪਤਾ ਨਹੀਂ ਐਤਕੀਂ ਸਾਡੇ ਨਾ ਮੋਟੇ ਵਾਲੇ ਗਏ ਸੀ ਗੰਢੇ, ਹੁਣ ਤਾਂ
ਇੱਕ ਵੀ ਨਹੀਂ, ਤਾਂ ਹੀ ਤਾਂ ਫੇਰ
ਤਾਂ ਹੀ ਉਹ ਹੋ ਗਿਆ ਜਾਂਦਾ ਗਾ, ਬਰੀਕ ਗੰਢੇ ਖਰਾਬ ਨਹੀਂ ਹੁੰਦੇ। ਲੋ ਜੀ, ਹੁਣ ਬੀਬੀ ਨੇ ਕੂੜਾ ਪਾ ਕੇ ਬੱਠਲ 'ਚ ਸਿੱਟਦਾ। ਮੈਂ ਜਾਊਂ ਉਧਰ, ਮੈਂ ਲੈ ਜੂੰ ਆਹ ਕੂੜਾ। ਤੇ ਪੱਖਾ ਬੰਦ ਕਰ ਦੇ ਗੁਰਮਨ, ਇੱਥੋਂ ਲੰਘੂੰਗੀ, ਸਾਰਾ ਸੰਭਰਿਆ ਹੋਇਆ ਲਿਬੜੂਗਾ। ਮੈਂ ਬੰਦ ਕਰਦੀ ਹਾਂ ਪੱਖਾ। ਹਜੇ ਰੋਟੀ ਖਾਧੀ ਨਹੀਂ ਕਿਸੇ ਨੇ ਵੀ, ਸਰਦਾਰ ਜੀ ਰੋਟੀ ਖਾ ਕੇ ਖੇਤ ਵਗ ਗਏ, ਕੱਪੜੇ ਵੀ ਸੁੱਕ ਗਏ ਨੇ। ਤੇ ਇਹ ਆਹ ਬੱਠਲ ਵਾਲੇ ਵੀ ਗੰਢੇ ਵਧੀਆ ਹੀ ਨੇ।
ਹੋਰ ਪਾਉ
ਦੋ ਟੋਕਰੇ ਤਾਂ ਹੈਗੇ ਨੇ ਆਰਾਮ ਨਾਲ, ਖਰਾਬ ਵਾਲੇ ਹੋ ਗਏ। ਇੱਕ ਭਾਈ ਹੁਣ ਲੇਬਰ ਦਾ ਕੰਮ ਸੀਗਾ, ਹੁਣ ਗੰਢੇ ਗੁੰਡੇ ਵੀ ਬਾਹਲੇ ਲੱਗੇ ਨੇ, ਕਿ ਸਬਜ਼ੀਆਂ ਦੇ ਪਤੀਲੇ ਬਣੇ ਨੇ।
ਉਹ ਤਾਂ ਮੁੱਕਦੇ ਨਹੀਂ, ਮੇਰਾ
ਨਹੀਂ ਲੈ ਲਾਂਗੇ ਭਰਾ, ਹੁਣ ਸਾਂਭਣੇ ਕਿਹੜਾ ਸੌਖੇ ਨੇਗੇ। ਜੇ ਬੜੇ ਜਿਹੜੇ ਜੱਟ ਘਰੇ ਚੀਜ਼ ਦਾ ਲਾ ਲੈਂਦਾ ਵਾਧੂ, ਉਹ ਘਰੇ ਪਲ ਜਾਂਦੀ ਹੈਗੀ। ਊਂ ਉਹ ਨਹੀਂ ਹੁੰਦਾ ਹੈਗਾ। ਚਲੋ ਜੀ, ਆਪਾਂ ਬਾਅਦ ਚ ਮਿਲਦੇ ਆਂਗੇ, ਬਣਾਉਣੇ ਕੋਈ ਰੈਸਪੀ ਅੱਜ। ਲੋ ਜੀ, ਦੁਪਹਿਰੇ ਦੁਪਹਿਰੇ ਆਪਾਂ ਖਾਣ ਨੂੰ ਬਣਾਉਣਾ ਕੁਛ, ਕਿਉਂਕਿ ਸਰਦਾਰ ਜੀ ਦੀਆਂ ਜਾੜਾਂ ਦੁਖਦੀਆਂ ਸੀ, ਬ੍ਰੈਡਾਂ ਦਾ ਪੈਕਟ ਇੱਕ ਵਾਧੂ ਪਿਆ ਸੀਗਾ। ਤੇ ਅੱਜ ਵੀ ਆਪਾਂ ਕੁਛ ਖਾਣ ਨੂੰ ਬਣਾ ਲੈਣਾ। ਜੇ ਫਰਿੱਜ 'ਚ ਪਿਆ ਰਹਿੰਦਾ, ਫਿਰ ਇਹ ਖਰਾਬ ਹੋ ਜਾਂਦੇ ਹਨਾ। ਹੁਣ ਇਹ ਚੱਲ ਢਿੱਡ 'ਚ ਪੈ ਜਾਣਗੇ। ਆਪਾਂ ਬਣਾਉਣਾ ਜੀ ਬ੍ਰੈਡ। ਸਰਦਾਰ ਜੀ ਆਉਣਗੇ, ਸੌਸ ਲੈ ਆਉਣਗੇ। ਜੇ ਸੌਸ ਹੁੰਦੀ, ਮੈਂ ਬ੍ਰੈਡ ਦੇ ਵਿੱਚ ਵੀ ਵਿਚਾਲੇ ਵੀ ਲਾਉਂਦੀ। ਚਲੋ ਹੁਣ ਆਪਾਂ ਹੀ ਕੰਮ ਚਲਾ ਲੈਣਾ। ਖੇਤੋਂ ਚਾਹ ਲੈਣ ਆਉਣਗੇ, ਉਹ ਦੁਕਾਨ ਤੋਂ ਲਿਆ ਦੇਣਗੇ। ਸੌਸ ਘਰੇ ਮੁੱਕੀ ਪਈ ਹੈ, ਕਿਉਂ ਬੱਚੇ ਮੈਗੀ ਮੂਗੀ ਚ ਪਾ ਕੇ ਹਨਾ ਖਾ ਲੈਂਦੇ ਨੇਗੇ। ਹੁਣ ਅਸੀਂ ਸਾਰੀ ਗਰਮੀ ਹੋ ਗਈ, ਕੁਛ ਬਣਾਇਆ ਵੀ ਨਹੀਂ, ਪਤਾ ਨਹੀਂ ਕਿਉਂ ਗਰਮੀ ਕਾਰਨ। ਤੇ ਨਹੀਂ ਸੌਸ ਸੂਸ ਮੰਗਾ ਕੇ ਰੱਖਦੇ ਹਾਂਗੇ ਅਸੀਂ, ਹਰ ਰੋਜ਼ ਹੁੰਦੀ ਆ। ਹੁਣ ਤਾਂ ਸੌਸ ਸਾਡੇ ਖਤਮ ਹੋ ਗਈ ਉਹ। ਹੁਣ ਅੱਜ ਸਰਦਾਰ ਜੀ ਤੋਂ ਇਕੱਠੀ ਮੰਗਵਾ ਲਾਂਗੇ ਹਨਾ ਸਾਰੇ ਤਰ੍ਹਾਂ ਦੀ। ਤੇ ਜਿਵੇਂ ਤੇਲ ਗਰਮ ਧਰਿਆ ਹੋਇਆਗਾ, ਤੇ ਮੈਂ ਤੇਲ ਗਰਮ ਹੋ ਜਾਣ ਦੋ, ਇੰਨੇ ਆਪਾਂ ਭਰ ਲੈਣੇ ਆ ਬ੍ਰੈਡ।
ਸਾਡੇ ਉਰੋਂ ਬ੍ਰੈਡ ਨਹੀਂ ਮਿਲਦੇ, ਸਾਡੇ ਢੱਡਰੀਆਂ ਤੋਂ ਮਿਲਦੇ ਨੇਗੇ। ਸਾਡੇ ਪਿੰਡਾਂ ਦੀ ਦੁਕਾਨਾਂ ਵਾਲੇ ਲਿਆਉਂਦੇ ਨਹੀਂ ਹੈਗੇ। ਇਹ ਅਸੀਂ ਭੀਖੀ ਤੋਂ ਲਿਆਂਦੇ ਸੀ ਉਹਦੇ। ਸਰਦਾਰ ਜੀ ਨੇ ਨਾ ਕੱਲ੍ਹ ਖਾਧੇ, ਨਾ ਪਰਸੋਂ ਖਾਧੇ ਨੇ। ਮੈਂ ਕਿਹਾ ਇਹ ਖਰਾਬ ਹੋ ਜਾਣਗੇ, ਚਲੋ ਅੱਜ ਸੁਖਮਨ ਹੋਣੀਂ ਘਰੇ ਨੇ, ਇਹਨਾਂ ਨੂੰ ਆਪਾਂ ਖਾਣ ਨੂੰ ਬਣਾ ਲੈਣੇ ਆ, ਹਨਾ, ਕਿਉਂਕਿ ਇਹ ਬਿਮਾਰਾਂ ਨੂੰ ਡੰਗ ਸਾਰੂ ਜੀ ਹੁੰਦਾ ਊਂ ਤਾਂ, ਹਨਾ। ਉਹਨਾਂ ਨੂੰ ਕਿਹੜਾ ਖਾਂਦਾ ਵਿਚਾਰਿਆਂ ਨੂੰ ਬ੍ਰੈਡ। ਜਦੋਂ ਭੁੱਖ ਲੱਗਦੀ ਹੈ ਢਿੱਡ ਨੂੰ, ਫਿਰ ਤਾਂ ਹਨਾ ਖਾ ਲੈਂਦੇ ਨੇ। ਇਸ ਤਰ੍ਹਾਂ ਹੁਣ ਵਿੱਚ ਮਸਾਲੇ ਆਪਾਂ ਇਹਦੇ ਵਿੱਚ ਹਰੀ ਮਿਰਚ, ਬਰੀਕ ਕੱਟਿਆ ਹੋਇਆ ਪਿਆਜ਼, ਜੀਰਾ, ਕਾਲੀ ਮਿਰਚ, ਨੂਣ ਪਾ ਲਿਆ। ਹਜੇ ਆਪਾਂ ਬੇਸਣ ਦਾ ਘੋਲ ਕਰਨਾ ਹੈਗਾ, ਆਪਾਂ ਉਹ ਕਰ ਦਿਆਂਗੇ। ਆਪਾਂ ਭਰ ਲਈਏ, ਫਿਰ ਮਿਲਦੇ ਹਾਂ ਤੁਹਾਨੂੰ। ਬਹੁਤ ਜ਼ਿਆਦਾ। ਲੋ ਜੀ, ਆਪਾਂ ਬੇਸਣ ਦਾ ਘੋਲ ਕਰ ਲਿਆ ਹੈਗਾ। ਆਪਾਂ ਇਹਦੇ ਵਿੱਚ ਫਿਰ ਇਹਨੂੰ ਆਪਾਂ ਕੱਟ ਕੇ ਦੁਬਾਰਾ ਕੱਢਾਂਗੇ। ਇਹ ਤਾਂ ਮੱਖੀਆਂ ਮਾੜੇ ਜਿਹੇ ਨਾਲ ਆ ਜਾਂਦੀਆਂ ਨੇ। ਇੱਧਰ ਧਰ ਦੇ ਹਵਾ 'ਚ। ਲੈ ਗੁਰਮਨ, ਕੱਟੇਂਗੀ ਨਾਲ ਹੁੰਦੇ?
ਕੱਟ ਦਿੰਦੀ ਹਾਂ ਮੈਂ।
ਠੰਡੇ ਹੋਣਗੇ ਹਜੇ ਤਾਂ ਜਾਣੀ ਕਿ। ਹੁਣ ਆਪਾਂ ਪਾਸਾ ਪਲਟ ਦੇਵਾਂਗੇ। ਤੇ ਮੈਂ ਕਿਹਾ ਚੱਲ ਇਹ ਘਰੇ ਸੀ ਅੱਜ, ਮੈਂ ਕਿਹਾ ਬ੍ਰੈਡ ਜੇ ਵਾਧੂ ਪਏ ਨੇ, ਬਣਾ ਲਾਂਗੇ, ਨਹੀਂ ਇਹ ਖਰਾਬ ਹੋ ਜਾਣੇ। ਹੈਂ, ਇਹ ਵੀ ਕੱਢਾਂਗੇ। ਦੋ ਹੀ ਪਏ ਨੇ, ਤੀਜਾ ਨਹੀਂ ਪੈਂਦਾ, ਤੀਜਾ ਸਾਈਡ ਤੇ ਰਹਿ ਗਿਆ ਮਾੜਾ ਜਿਹਾ। ਉਹ ਬੀਬੀ ਨੇ ਤਾਂ ਤੁਹਾਡੇ ਪਲੇਟਾਂ ਵੀ ਧੋ ਕੇ ਧਰਤੀਆਂ।
ਸੌਸ ਤਾਂ ਹੈ ਨਹੀਂ।
ਸੌਸ ਆ ਜੂ ਤੇ ਡੈਡੀ ਲੈ ਆਊ, ਚਾਹ ਲੈਣ ਵੀ ਆਊ ਖੇਤੋਂ। ਕੱਟੇਗੀ ਸੁਖਮਨ?
ਕਾਹ 'ਚ ਰੱਖੂੰ?
ਕੱਟ ਕੇ ਚਾਹੇ ਇਹ 'ਚ ਹੀ ਰੱਖ ਲੈ, ਇੱਕ ਸਾਈਡ ਤੇ ਰੱਖੀ ਮੈਂ।
ਕਤਲ ਕਰੂੰਗੀ ਮੈਂ।
ਕਤਲ ਕਰੇਂਗੀ ਤੂੰ? ਲੋ ਜੀ, ਆਪਾਂ ਨਾਲ ਨਾਲ ਬੱਚਿਆਂ ਨੂੰ ਵੀ ਸਿਖਾਵਾਂਗੇ ਕਿਵੇਂ ਕੱਟੇਂਗੀ ਭਲਾ। ਐ ਨਹੀਂ, ਤੇਰੇ ਚਾਰ ਪੀਸ ਕਰਨੇ ਨੇ।
ਚੰਗਾ, ਕੱਟ ਦੂੰ।
ਇਸ ਤਰ੍ਹਾਂ ਵਿਚਾਲੋਂ ਐ ਕੱਟ ਕੇ, ਫਿਰ ਇਸ ਤਰ੍ਹਾਂ, ਫਿਰ ਐ ਕਰ। ਲੋ ਜੀ, ਇੱਧਰ ਸੁਖਮਨ ਨੂੰ ਵੀ ਦੇਖੋ ਤੁਸੀਂ, ਸੁਖਮਨ ਹੈਲਪ ਕਰਾਉਂਦੀ ਹੈ। ਨਹੀਂ, ਬੱਚੇ ਸਿੱਖ ਜਾਣਗੇ ਹਨਾ, ਹੌਲੀ ਹੌਲੀ। ਵਿੱਚੋਂ ਸਾਰਾ ਨਿਕਲ ਜੂ ਸਮਾਨ ਜਿਹੜਾ ਪਾਇਆ, ਐਂ ਕਾਹਲੀ ਨਾ ਪਾ। ਥੱਲੇ ਟਕਿਆਈ ਜੇ ਨਾਲ। ਪਹਿਲਾਂ ਸਾਰੀ ਕੱਢ ਲਾ ਤੂੰ, ਕੱਟਦੇ ਆ ਬਾਅਦ ਚ ਤਾਂ 1 ਮਿੰਟ ਲੱਗੂ ਨਿਕਲਣ ਨੂੰ। ਹੱਥ ਨਾ ਮਚਾ ਲਈਂ, ਮਾੜੀ ਜਿਹੀ ਹਵਾ ਨਿਕਲ ਜਾਣ ਦੇ। ਦੋ ਹੀ ਪਾਵਾਂਗੇ ਆਪਾਂ, ਤੀਜਾ ਤਾਂ ਇਹ 'ਚ ਪੈਂਦਾ ਨਹੀਂ ਪਰ। ਕੜਾਹੀ ਛੋਟੀ ਆ। ਮੈਂ ਚੁੱਲ੍ਹੇ ਤੇ ਅੱਗ ਮਚਾਉਣ ਦੀ ਮਾਰੀ ਤਾਂ ਗਰਮੀ ਬਾਹਲੀ ਆ ਇੱਕ ਤਾਂ, ਤੇ ਇੱਕ ਉਹ ਹੈਗਾ ਬੱਦਲਵਾਈ, ਗਰਮੈਸ਼ ਜਿਹੀ ਹੋਈ ਪਈ ਆ ਬੱਦਲਾਂ ਦੀ। ਅਸੀਂ ਤਾਂ ਜਮੀ ਨਹੀਂ ਕੁਛ ਕਰਿਆ, ਜਿੱਦਣ ਦੀ ਗਰਮੀ ਚੜ੍ਹੀ ਆ, ਕੁਛ ਵੀ ਨਹੀਂ ਕਰਿਆ ਹੈਗਾ। ਲੋ ਜੀ, ਆਪਾਂ ਬ੍ਰੈਡ ਬਣਾ ਲਏ ਨੇਗੇ। ਚਾਹ ਧਰੀ ਹੋਈ ਹੈ, ਚਾਹ ਵੀ ਬਣ ਗਈ ਹੈ, ਦੁੱਧ ਪਾ ਲਿਆ ਗਾ। ਆਪਾਂ ਆਹ ਖੇਤ ਨੂੰ ਆਪਾਂ ਰੋਟੀ ਨਹੀਂ ਪਾਉਂਦੇ, ਖੇਤ ਨੂੰ ਵੀ ਬ੍ਰੈਡ ਹੀ ਪਾਵਾਂਗੇ। ਅੱਜ ਹੈਗੀ 26 ਤਰੀਕ, ਦਿਨ ਹੈਗਾ ਅੱਜ ਸ਼ਨੀਵਾਰ। ਬਹੁਤ ਨੇ ਖੇਤ ਨੂੰ, ਦੋ ਜਣੇ ਨੇ ਹੁਣ। ਇਹ ਚ ਪਾ ਦਾਂਗੇ ਸੌਸ। ਤੇ ਚਾਹ ਬਸ ਵਾਲੀ ਆ ਜਾਣ ਦੇ, ਮੈਂ ਕੇਨੀ ਲਿਆਉਣੀ ਆ ਚੱਕ ਕੇ। ਆਹ ਸੀ ਖਾਣਾ, ਇੱਕ ਪੈਕਟ ਸੀਗਾ ਬ੍ਰੈਡਾਂ ਦਾ। ਤੇ ਇਹਨੂੰ ਤੇਜ਼ ਕਰ ਦੇਣੇ ਮਾੜੀ ਜਿਹੀ। ਤੁਸੀਂ ਵੀ ਨਾ ਐ ਵੇਸਟ ਜਾਣ ਦਿਆ ਕਰੋ ਚੀਜ਼ਾਂ, ਹਨਾ, ਬਣਾ ਲਿਆ ਕਰੋ। ਜੇ ਬਸ ਇਹ ਪੈਕਟ ਬਸ ਇੱਕ ਦਿਨ ਪਿਆ ਰਹਿੰਦਾ, ਦੋ ਦਿਨ ਹੋਰ ਤਾਂ ਖਰਾਬ ਹੋ ਜਾਂਦਾ। 40 ਰੁਪਈਆਂ ਦਾ ਆਉਂਦਾ, ਇਹ ਕਿਹੜਾ ਜਮਾ ਸਸਤਾ ਆਉਂਦਾ। ਮੈਂ ਪਤਾ ਹੀ ਆਪਾਂ ਨੂੰ ਛੁੱਟੀ ਵਾਲੇ ਦਿਨ ਵੀ ਬੱਚੇ ਕੁਛ ਨਾ ਕੁਛ ਮੰਗਦੇ ਨੇ। ਚਲੋ ਜੀ, ਆਪਾਂ ਖੇਤ ਚਾਹ ਤੋਰ ਦਈਏ, ਪੇਟ ਪੂਜਾ ਕਰ ਲਈਏ, ਨਾ ਤੁਸੀਂ ਖਾਓ, ਨਾ ਅਸੀਂ ਖਾਂਦੇ ਆਂਗੇ, ਹਨਾ। ਫਿਰ ਮਿਲਦੇ ਆਂਗੇ। ਲੋ ਜੀ, ਆਪਾਂ ਨੇ ਬਹੁਤ ਸਾਰੇ ਕੰਮ ਕਰ ਲਏ ਨੇ ਪਕੌੜੇ ਖਾਣ ਤੋਂ ਬਾਅਦ। ਪਕੌੜੇ ਆਪਾਂ, ਆਹ ਬ੍ਰੈਡ ਆਪਾਂ 2 ਵਜੇ ਨੂੰ ਬਣਾ ਲਏ ਸੀ, 2:30 ਵਜੇ ਨੂੰ ਭਾਂਡੇ ਭੂੰਡੇ ਮਾਂਜ ਕੇ, ਤੇ ਫਿਰ ਉਦੋਂ ਬਾਅਦ ਘੰਟਾ ਰੈਸਟ ਕਰੀ ਤੇ ਦਮ ਲੈਤਾ, ਹਨਾ। ਅੱਜ ਗਰਮੀ ਕੀ ਆ, ਗਰਮੀ ਬਹੁਤ ਹੀ ਜ਼ਿਆਦਾ ਗਰਮੀ ਹੈ। ਹੁਣ ਜਿਹੜਾ ਟਾਈਮ ਹੈ 4:15 ਹੋ ਗਏ ਨੇ, 4:30। ਮੈਂ ਸਬਜ਼ੀ ਬਣਾ ਆਈ ਤੇ ਮੱਝਾਂ ਕੱਖਾਂ ਤੇ ਬੰਨ੍ਹ ਆਈ ਤੇ ਬਸ ਹੁਣ ਦੁੱਧ ਬਾਧ ਵਾਲੇ ਭਾਂਡੇ ਵਿਹਲੇ ਕਰਕੇ ਜਾਂਦੀ ਹਾਂ ਉੱਧਰ, ਉਹਨਾਂ ਨੂੰ ਪਾਣੀ ਧਾਣੀ ਪਿਆਉਣਾ। ਟੈਂਕੀ 'ਚ ਮੋਟਰ ਛੱਡ ਕੇ ਆਈ ਹਾਂ, ਮੇਰੀ ਟੈਂਕੀ ਵੀ ਨਾ ਭਰ ਜੇ। ਤੇ ਆਪਾਂ ਜੀ ਵੀਡੀਓ the and ਰਹਿੰਦਾ ਸੀ ਆਪਣਾ ਕਰਨ ਵਾਲਾ, ਆਪਾਂ ਕਰ ਦਾਂਗੇ ਵੀਡੀਓ the and. ਮਹਾਰਾਜ ਸਭ ਨੂੰ ਤੰਦਰੁਸਤ ਰੱਖੇ, ਵਧੀਆ ਵਧੀਆ ਖਾਣ ਨੂੰ ਦੇਵੇ ਸਭ ਨੂੰ, ਵਧੀਆ ਵਧੀਆ ਪਹਿਨਣ ਨੂੰ ਦੇਵੇ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।